ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਹੋ ਗਈ ਤਰੀਕ 23, ਦਿਨ ਹੈਗਾ ਜੀ ਐਤਵਾਰ ਦਾ। ਤੁਹਾਨੂੰ ਪਤਾ ਹੀ ਆ ਹੁਣ ਜੈਸਮੀਨ ਦਾ ਬਰਥਡੇ ਆ ਰਿਹਾ। ਗੱਲਾਂ ਗੱਲਾਂ ਜੀਆਂ ਮਾ ਫਸਾ ਕੇ ਇਹਨਾਂ ਨੇ ਇੱਕ ਦਿਨ ਭਾਈ ਜਿਹੜੀ ਉਦਣ ਚੁੱਲ੍ਹੇ ਵਾਲਾ ਬਲੌਗ ਪਾਇਆ ਸੀਗਾ, ਗੱਲਾਂ ਗੱਲਾਂ ਜੀਆਂ ਵਿੱਚ ਫਸਾ ਕੇ ਇਹਨਾਂ ਨੇ ਮੈਨੂੰ ਮਨਾ ਏ ਲਿਆ ਭਾਈ ਫਰਿੱਜ ਲੈਣ ਨੂੰ, ਹਨਾ। ਮੇਤੇ ਵੀ ਭਾਈ ਕਹਿ ਲਓ ਵੀ ਪ੍ਰੋਮਿਸ ਕਰ ਹੋ ਗਿਆ ਵੀ ਚੱਲ ਕੋਈ ਗੱਲ ਨਹੀਂ, ਤੇਰੇ ਬਰਥਡੇ ਵਾਲੇ ਦਿਨ। ਇਹ ਕਹਿੰਦੀ ਵੀ ਮੈਨੂੰ ਬਰਥਡੇ ਨੂੰ ਫਰਿੱਜ ਚਾਹੀਦਾ, ਜਿੱਦਾਂ ਮਰਜ਼ੀ ਕਰੋ। ਮੈਂ ਭਾਈ ਚੱਲ ਕੋਈ ਗੱਲ ਨਹੀਂ, ਹੈਂ। ਜੇ ਹੁਣ ਕਹਿੰਦੀ ਆ ਤਾਂ ਹੈ ਤਾਂ ਗਿਫਟ ਥੋੜ੍ਹਾ ਜਿਹਾ ਬੜਾ ਮੰਗ ਲਿਆ, ਹੈਂ, ਪਰ ਚਲੋ ਕੋਈ ਗੱਲ ਨਹੀਂ, ਉਹਦੀ ਲੋੜ ਵੀ ਆ ਜੇ ਦੇਖਿਆ ਜਾਵੇ। ਆਪਣੇ ਵਾਸਤੇ ਤਾਂ ਵਿਚਾਰੀ ਨੇ ਕੁਛ ਨਹੀਂ ਮੰਗਿਆ, ਮੰਗਿਆ ਤਾਂ ਸਾਰੀ ਫੈਮਿਲੀ ਵਾਸਤੇ ਹੀ ਆ, ਹਨਾ। ਦੂਜਾ ਫਰਿੱਜ ਹੈ ਵਧੀਆ ਵੈਸੇ, ਉਹ ਚੱਲਦਾ ਐਨ ਵਧੀਆ, ਪਰ ਕਦੇ ਕਦੇ ਥੋੜ੍ਹਾ ਥੋੜ੍ਹਾ ਲੱਗ ਜਾਂਦਾ ਖਰਾਬ ਕਰਨ। ਤੇ ਬਾਕੀ ਜਦ ਤੁਹਾਨੂੰ ਪਤਾ ਹੁਣ ਜਦ ਗੱਲ ਛਿੜ ਜਾਂਦੀ ਆ ਵੀ ਭਾਈ ਚੀਜ਼ ਨਵੀਂ ਲੈਣੀ ਆ, ਫੇਰ ਕਿੱਥੇ ਖੜਦੀਆਂ ਜਨਾਨੀਆਂ, ਹੈਂ, ਤੁਹਾਨੂੰ ਪਤਾ ਹੀ ਆ। ਮੁੱਦਾ ਥੋੜ੍ਹੇ ਦਿਨਾਂ ਬਾਅਦ ਫੇਰ ਉੱਠ ਜਾਂਦਾ। ਤਾਂ ਕਰਕੇ ਹੁਣ ਤਾਂ ਹੱਥ ਖੜ੍ਹੇ ਹੋ ਗਏ, ਮੈਂ ਵੀ ਕਿੰਨਾ ਕੁ ਜਵਾਬ ਦੇਈ ਜਾਵਾਂ, ਹਨਾ। ਹੁਣ ਤਾਂ ਮੈਂ ਵੀ ਲਾਇਆ ਆਈਡੀਆ ਜਿਹਾ ਵੀ ਭਾਈ ਲੈ ਕੇ ਹੀ ਖਹਿੜਾ ਛੁੱਟਣਾ, ਐ ਨਹੀਂ ਛੁੱਟਣਾ ਖਹਿੜਾ, ਹਨਾ। ਬਾਕੀ ਹੁਣ ਇਹਨਾਂ ਨੇ ਵੀ ਮੇਨ ਪੁਆਇੰਟ ਫੜ ਲਿਆ ਵੀ ਭਾਈ ਬਰਥਡੇ ਵਾਲੇ ਦਿਨ ਗਿਫਟ ਚਾਹੀਦਾ ਫਰਿੱਜ। ਮਹਾ ਯਾਰ ਚੱਲ ਕੋਈ ਗੱਲ ਨਹੀਂ, ਪਹਿਲੀ ਵਾਰ ਬਰਥਡੇ ਮਨਾਉਣਾ ਜੈਸਮੀਨ ਨੇ, ਹਨਾ, ਉਰੇ ਫੂਲ ਮਾ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭਾਈ, ਜੇ ਤੂੰ ਕਹਿੰਦੀ ਆ ਤਾਂ ਲੈ ਲੈਂਦੇ ਆ, ਠੀਕ ਹੈ ਜੀ। ਹੁਣ ਪਰ ਅੱਜ ਇਹਨਾਂ ਨੂੰ ਪਤਾ ਨਹੀਂ ਹੈਗਾ, ਅੱਜ ਮੈਂ ਇਹਨਾਂ ਨੂੰ ਲੈ ਕੇ ਚੱਲਿਆ ਹੁਣ ਰੋਪੜ ਨੂੰ। ਦੁੱਧ ਪਾ ਕੇ ਆਇਆ ਤਾਂ ਮੈਂ ਫ੍ਰੀ ਹੋ ਕੇ, ਹੁਣ ਇਹਨਾਂ ਨੂੰ ਲੈ ਕੇ ਚੱਲਿਆ ਜੀ ਰੋਪੜ ਨੂੰ। ਰੋਪੜ ਜਾ ਕੇ ਮੇਰੀ ਜਿੱਥੇ ਤੱਕ ਮੇਰੇ ਦਿਮਾਗ 'ਚ ਗੱਲ ਚੱਲਦੀ ਆ ਵੀ ਇੱਕ ਤਾਂ ਦੇਖੀਏ ਫਰਿੱਜ, ਰੋਪੜ ਜਾ ਕੇ ਹੀ ਦੱਸਾਂ ਇਹਨਾਂ ਨੂੰ ਵੀ ਫਰਿੱਜ ਦੇਖਣਾ ਆਪਾਂ, ਹਨਾ। ਤੇ ਬਾਕੀ ਦੇਖਦੇ ਆ ਫਿਰ, ਥੋੜ੍ਹਾ ਜਿਹਾ ਨਾ ਬੰਦੇ ਦਾ ਮਨ ਹੋਰ ਹੋ ਜਾਂਦਾ। ਹੁਣ ਜਿੱਦਾਂ ਬਿਮਾਰ ਚੱਲਦੀ 2-3 ਦਿਨ ਤੋਂ ਜੈਸਮੀਨ, ਹਨਾ, ਥੋੜ੍ਹੀ ਢਿੱਲੀ ਤੀ ਜ਼ਿਆਦਾ। ਵੈਸੇ ਬਿਮਾਰ ਨੂੰ ਤਾਂ ਹਫ਼ਤਾ ਹੀ ਹੋ ਗਿਆ, ਪਰ ਹੁਣ ਇੱਕ ਦੋ ਦਿਨ ਤੇ ਥੋੜ੍ਹੀ ਜਿਹੀ ਫੇਰ ਥੋੜ੍ਹੀ ਜ਼ਿਆਦਾ ਉਲਝਦੀ ਆ। ਤੇ ਹੁਣ ਠੀਕ ਆ ਵੈਸੇ ਅੱਜ। ਫੇਰ ਮੈਂ ਸੋਚਿਆ, ਮੈਂ ਕਿਹਾ ਚਲੋ ਕਿਤੇ ਘੁੰਮ ਆਉਂਦੇ ਆ, ਹਨਾ, ਮਾੜਾ ਮੋਟਾ ਜਾਂ ਲਾ ਲਓ ਹੈੱਡ ਤੇ ਘੁੰਮ ਲੈਂਦੇ ਮਾੜਾ ਜਿਹਾ, ਹਨਾ। ਰੋਪੜ ਵਿੱਚ ਵੀ ਜਗ੍ਹਾ ਬਥੇਰੀਆਂ ਭਾਈ ਘੁੰਮਣ ਨੂੰ। ਫੇਰ ਦੇਖਾਂਗੇ, ਅਗਰ ਟਾਈਮ ਬਚਿਆ ਤਾਂ ਭੈਣ ਕੋਲ ਵੀ ਗੇੜਾ ਮਾਰ ਆਵਾਂਗੇ। ਛੋਟੀ ਭੈਣ ਤਾਂ ਆਈ ਹੋਈ ਹੈ ਅੱਜ, ਬਰਿਆਲੀ ਵਾਲੀ। ਤੇ ਫੇਰ ਮੇਰੀ ਸਲਾਹ ਬਣਦੀ ਆ ਵੀ ਹੁਣ ਉੱਥੇ ਤਾਂ ਆਪਾਂ ਪਹੁੰਚੇ ਵੀ ਹੋਣਾ ਹੈੱਡ ਤੇ, ਤਾਂ ਉੱਥੋਂ 10 ਕੁ ਮਿੰਟ ਦਾ ਰਸਤਾ ਅੱਗੇ ਹੋਰ ਆ। ਮੇਰੀ ਸਲਾਹ ਬਣਦੀ ਵੀ ਗਬਲੀ ਭੈਣ ਕੋ ਗੇੜਾ ਮਾਰ ਆਉਂਗੇ, ਹਨਾ। ਚਲੋ ਬਾਕੀ ਦੇਖਦੇ ਆ, ਹਜੇ ਪੱਕੀ ਸਲਾਹ ਨਹੀਂ ਹੈਗੀ ਕੋਈ ਕੀ ਬਣਦਾ, ਹਨਾ ਜੀ। ਇਹ ਤਾਂ ਹੁਣ ਜਾ ਕੇ ਪਤਾ ਲੱਗੂਗਾ ਉੱਥੇ ਤੇ ਵੀ ਕਿੱਧਰ ਦਾ ਟੂਰ ਬਣਦਾ, ਕਿਆ ਕੁਛ, ਹਨਾ। ਤੇ ਬਾਕੀ ਚਲੋ ਦੇਖਦੇ ਆ ਅੱਗੇ ਕੀ ਬਣਦਾ। ਤੇ ਹੁਣ ਫਿਰ ਵਿੱਚ ਨੂੰ ਸਲਾਹ ਮੇਰੀ ਐਂ ਵੀ ਬਣੀ ਜਾਂਦੀ ਆ ਵੀ ਰਸਤੇ ਵਿੱਚ ਟਿੱਬੀ ਸਾਹਿਬ ਗੁਰਦੁਆਰਾ ਵੀ ਪੈਂਦਾ, ਵੀ ਭਾਈ ਮੱਥਾ ਵੀ ਟੇਕ ਆਈਏ, ਹਨਾ। ਬਾਕੀ ਚਲੋ ਹਜੇ ਪੱਕਾ ਨਹੀਂ ਕੁਛ ਕਹਿ ਸਕਦੇ ਕਿੱਧਰ ਦਾ ਪਲਾਨ ਬਣਨਾ, ਕਿੱਧਰ ਦਾ ਨਹੀਂ, ਹਨਾ। ਇਹ ਹੁਣ ਜਾ ਕੇ ਪਤਾ ਲੱਗੂਗਾ ਜੀ, ਕਿਉਂਕਿ ਜੈਸਮੀਨ ਮੈਨੂੰ ਲੱਗਦਾ ਨਹੀਂ ਵੀ ਉਹ ਜਾਊਗੀ ਗੁਰਦੁਆਰਾ ਸਾਹਿਬ, ਕਿਉਂਕਿ ਬਿਮਾਰ ਚੱਲਣ ਕਰਕੇ। ਮੈਂ ਆਪਣੀ ਆਪ ਸੋਚਿਆ ਇਹ ਗੱਲ ਵੀ ਮੈਨੂੰ ਲੱਗਦਾ ਨਹੀਂ ਵੀ ਉਹ ਸ਼ਾਇਦ ਜਾਊਗੀ, ਕਿਉਂਕਿ ਬਿਮਾਰ ਹੋਣ ਕਰਕੇ ਸ਼ਾਇਦ ਨਾ ਨਹਾਤੀ ਹੋਵੇ ਅੱਜ ਉਹ। ਮੈਂ ਹੁਣ ਦੁੱਧ ਤੋਂ ਆਇਆ, ਮੈਨੂੰ ਪਤਾ ਨਹੀਂ, ਬਾਕੀ ਸ਼ਾਇਦ ਨਹਾ ਵੀ ਲਈ ਹੋਵੇ। ਦੇਖਦੇ ਹਾਂ ਬਾਕੀ ਚਲੋ ਕੀ ਸਲਾਹ ਬਣਦੀ ਹੈ ਨਾ। ਤੇ ਬਾਕੀ ਆ ਜਾਓ ਫਿਰ ਚੱਲਦੇ ਹਾਂ ਜੀ, ਦੋ ਚਾਰ ਗੱਲਾਂ ਬਾਤਾਂ ਉਹਨਾਂ ਨਾਲ ਮਾਰੀਏ ਅੰਦਰ, ਕੀ ਕਹਿੰਦੀਆਂ ਸੁਣਦੀਆਂ, ਹੋ ਗਈਆਂ ਤਿਆਰ ਕਿ ਨਹੀਂ, ਹੈ ਨਾ। ਅੰਦਰ ਜਾ ਕੇ ਪਤਾ ਲੱਗੂਗਾ ਹੁਣ। ਚਲੋ ਫਿਰ ਦੇਖਦੇ ਹਾਂ ਕੀ ਹੋਇਆ ਅੰਦਰ, ਕੀ ਗੱਲਾਂ ਚੱਲਦੀਆਂ, ਹਨਾ। ਆਜੋ ਚੱਲਦੇ ਹਾਂ ਫਿਰ ਅੰਦਰ। ਹਾਂਜੀ ਮੈਡਮ ਜੀ, ਹੋ ਗਏ ਤਿਆਰ?
ਸਤਿ ਸ਼੍ਰੀ ਅਕਾਲ ਭਾਜੀ।
ਨੂਰੂ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਸਤਿ ਸ਼੍ਰੀ ਅਕਾਲ ਬਾਈ।
ਸਾਨੂੰ ਦੋਨਾਂ ਨੂੰ ਤੁਸੀਂ ਤਿਆਰ ਤਾਂ ਕਰ ਲਿਆ।
ਹਾਂ।
ਸਿਹਤ ਸਾਡੀ ਠੀਕ ਨਹੀਂ, ਲੈ ਕੇ ਕਿੱਥੇ ਨੂੰ ਚੱਲੇ ਹੋ?
ਉਹ ਲੈ ਕੇ ਜਾਊਂਗਾ ਕਿਤੇ ਤਾਂ, ਚੱਲੋ ਤਾਂ।
ਯਾਰ ਕਿਤੇ ਦੂਰ ਨਾ ਲੈ ਕੇ ਜਾਈਂ।
ਨਹੀਂ ਨਹੀਂ, ਦੂਰ ਨਹੀਂ ਲੈ ਕੇ ਜਾਂਦੇ, ਟੈਨਸ਼ਨ ਨਾ।
ਪਿੰਡ ਤੱਕ ਹੀ ਸਾਰ ਲਈ, ਜੇ ਪਿੰਡ ਤੱਕ ਸਰਦਾ ਹੋਵੇ।
ਲੈ ਦੱਸ, ਜੇ ਮਾੜਾ ਜਿਹਾ ਬਾਹਰ ਨਿਕਲੂਗੀ, ਘੁੰਮੂ ਫਿਰੂਗੀ ਤਾਂ ਹੀ ਮਨ ਠੀਕ ਹੋਣਾ ਹੈ।
ਮੇਰਾ ਦਿਲ ਨਹੀਂ ਕਰਦਾ।
ਜਰਾਬ ਉਹ ਟੇਢੀ ਹੋ ਗਈ ਉਹਦੀ। ਹਾਂ, ਇੱਧਰ ਨੂੰ ਘੁਮਾ। ਉਹ ਬਾਲ ਫੜੇ ਵੇ ਉਹਨੇ ਹੱਥ 'ਚ। ਤੇ
ਹਟ ਜਾ ਚਾਚੂ ਕੇ ਹੱਥ ਕਰ ਦੇ ਚਾਚੂ ਨੂੰ।
ਨੂਰੂ, ਉਹ ਨੂਰੂ।
ਅਸੀਂ ਨਹੀਂ ਬੁਲਾਉਣਾ ਹੈਗਾ ਤੁਹਾਨੂੰ, ਤੁਸੀਂ ਸਾਨੂੰ ਦੱਸਦੇ ਨਹੀਂ ਕਿੱਥੇ ਲੈ ਕੇ ਚੱਲੇ।
ਉਹ ਲੈ ਕੇ ਜਾਊਂਗਾ ਭਾਈ ਕਿਤੇ ਨੂੰ। ਦੀਦੀ ਹੋ ਗਈ ਤਿਆਰ?
ਹਾਂਜੀ, ਦੀਦੀ ਮਾੜਾ ਜਿਹਾ ਨੂਰੂ ਦੇ ਦੁੱਧ ਦੇਖ ਰਹੀ ਹੈ।
ਅੱਛਾ, ਲੈ ਕੇ ਹੀ ਜਾਊਂਗਾ ਤੁਹਾਨੂੰ ਕਿਤੇ, ਟੈਨਸ਼ਨ ਕਾਹਨੂੰ ਲੱਤੀ ਆ? ਹੂੰ।
ਮੱਥਾ ਟੇਕ ਆਓ ਜਾ ਕੇ।
ਲੈ ਕੇ ਵੀ ਸਾਨੂੰ ਜਾਣਾ ਹੈ, ਦੱਸਣਾ ਵੀ ਸਾਨੂੰ ਨਹੀਂ ਤੁਸੀਂ।
ਹੂੰ।
ਕਿਆ ਕਰਦੇ ਹੋ ਤੁਸੀਂ?
ਕੋਈ ਨਾ, ਲੈ ਕੇ ਚੱਲਦੇ ਆ ਕਿਤੇ। ਓਏ ਨੂਰੂ।
ਦੇਖੀ ਲੈ।
ਓ ਕੱਦੂ, ਲੈ, ਸਤਿ ਸ੍ਰੀ ਅਕਾਲ। ਨੱਚ ਕੇ ਦਿਖਾ ਦੇ।
ਅੱਜ ਐਤਵਾਰ ਆ।
ਨੱਚੀ, ਨੱਚੀ। ਗਿੱਧਾ ਪਾ ਕੁੜੀਏ।
ਸਾਡੀ ਨੂਰੂ ਦਾ ਵਿਆਹ।
ਲੈ ਲੈ ਲੈ, ਖੁਸ਼ ਹੋ ਗਈ।
ਕਿਹਦਾ ਚਾਚੂ ਆ?
ਮੈਂ।
ਆਹ ਕੋਟੀ ਕਿਹਨੇ ਬਣਾਈ ਆ?
ਪਾਪਾ। ਪਾਪਾ।
ਆ ਚੌਲ ਕਿਹਨੇ ਬਣਾਏ ਆ? ਪਾਪਾ ਨੇ ਨਹੀਂ, ਮੈਂ ਬਣਾਏ ਆ ਇਹ। ਮੈਂ ਬਣਾਇਆ। ਆ ਮੰਜਾ ਕਿਹਨੇ ਬਣਾਇਆ? ਮੈਂ।
ਹੁਣ ਮੈਂ ਲੱਗ ਗਈ ਕਹਿਣ, ਨਹੀਂ ਪਾਪਾ।
ਆਹ ਦੌਣ ਕਿਹਨੇ ਬਣਾਈ ਆ?
ਹੁਣ ਸਾਰਾ ਕੁਝ ਮੈਂ ਬਣਾਇਆ।
ਪਾਪਾ, ਪਾਪਾ।
ਕਿਹਨੇ ਬਣਾਈ ਆ? ਪਾਪਾ ਨੇ? ਲੈ।
ਮੈਂ ਕਿਹਾ ਲੱਤਾਂ।
ਕੱਦੂ ਜਿਹਾ।
ਨੇ ਖਾ ਲੈ ਮੇਰੇ। ਚਾਚੂ ਨੇ ਖਾਣੇ ਆ, ਮੈਂ ਨਹੀਂ ਖਾਣੇ, ਖੰਘ ਹੋਈ ਮੈਨੂੰ।
ਅੱਜ ਐਤਵਾਰ ਆ, ਮੱਥਾ ਟੇਕ ਕੇ ਆਈਏ ਗੁਰਦੁਆਰਾ ਸਾਹਿਬ।
ਚਲੋ।
ਹੈਂ?
ਲੈ ਚਲੋ।
ਹਾਂ।
ਕਿਆ ਪਤਾ ਠੀਕ ਹੋ ਜਾਵੇ ਬਾਬਾ ਜੀ, ਤਾਂ ਹੀ ਬੁਲਾਉਂਦੇ ਹੁਣ ਵੀ ਆ ਕੇ ਜਾਓ।
ਹਾਂ।
ਹੈ ਨਾ ਨੂਰ? ਹੋਰ ਕਿਆ ਦੇਖਦੇ ਆ। ਕਿੱਧਰ ਬੁਲਾਵੇ ਆਉਣੇ ਆ।
ਮੇਰੀ ਸਲਾਹ ਬਣਦੀ ਟਿੱਬੀ ਸਾਹਿਬ ਮੱਥਾ ਟੇਕ ਲਈਏ।
ਦੇਖ ਲੈਂਦੇ ਆ।
ਹੈਨਾ?
ਹਾਂ।
ਟਿੱਬੀ ਸਾਹਿਬ ਮੱਥਾ ਟੇਕ ਕੇ।
ਸਭ ਪਾਸੇ ਮਹਾਰਾਜ ਆਪਣੇ ਹੀ ਆ।
ਹਾਂ, ਟਿੱਬੀ ਸਾਹਿਬ ਮੱਥਾ ਟੇਕੀਏ, ਜਾ ਕੇ ਦਰਸ਼ਨ ਕਰੀਏ ਬਾਬਾ ਜੀ ਦੇ।
ਮਾਸੀ ਵੀ ਬਹੁਤ ਢਿੱਲੀ ਆ ਯਾਰ।
ਮਾਸੀ ਫੋਨ ਕਰਿਆ ਤਾ?
ਹਾਂ, ਉਲਟੀਆਂ ਨਹੀਂ ਹਟਦੀਆਂ, ਢਿੱਡ ਦੁਖੀ ਜਾਂਦਾ ਹੈ।
ਅੱਛਾ।
ਪਤਾ ਨਹੀਂ ਕਿਆ ਹੋਇਆ, ਉਹ ਆਪਣਾ ਨਾ ਮੌਸਮ ਨਹੀਂ ਖੁੱਲ ਰਿਹਾ, ਦੇਖ ਲਓ।
ਮੌਸਮ ਦਾ ਵੀ ਚੱਕਰ ਆ, ਬਾਕੀ ਊਂ ਵੀ ਹੁਣ ਵਿਆਹ ਸ਼ਾਦੀਆਂ ਸਾਲੀਆਂ ਖਰਾਬ ਕਰਦੇ ਵਿਆਹ ਵੀ।
ਉਹਨਾਂ ਦੀ ਐਨੀਵਰਸਰੀ ਦੇਖੀ ਆਇਆ ਲੰਘ ਗਈ।
ਹਾਂ।
ਹੁਣ ਮੈਂ ਚੱਲ ਆਪਾਂ ਮਨਾ ਤਾਂ ਲਈਏ, ਤਾਂ ਵੀ ਮੰਨ ਕੇ ਚਲੋ ਉੱਥੇ ਕੋਈ ਠੀਕ ਵੀ ਹੋਣਾ ਚਾਹੀਦਾ।
ਉਹੀ ਗੱਲ ਆ, ਸਾਰੇ ਤਾਂ ਬਿਮਾਰ ਆ।
ਉਹੀ ਤਾਂ ਪੰਗਾ ਹੈ, ਠੀਕ ਵੀ ਹੋਣਾ ਚਾਹੀਦਾ ਕੋਈ।
ਬਿਲਕੁਲ, ਬਿਲਕੁਲ।
ਹਾਂ, ਫਿਰ ਤੁਸੀਂ ਹੁਣ ਛਕ ਲਓ, ਫਿਰ ਚੱਲਦੇ ਹੁਣ ਕਿੱਥੇ।
ਮੇਰੇ ਜੋਗੇ ਲਿਆਂਦੇ ਪਾ ਕੇ ਚੌਲ?
ਹਾਂਜੀ।
ਚਲੋ ਫਿਰ ਛਕ ਲਈਏ ਪਹਿਲਾਂ। ਲਓ ਜੀ, ਅਸੀਂ ਹੁਣ ਚੱਲੇ ਫਿਰ ਰੋਪੜ ਨੂੰ, ਅੱਗੇ ਜਾ ਕੇ ਦੇਖਦੇ ਆਂ ਫਿਰ ਪਲਾਨ ਕੀ ਬਣਦਾ। ਹੁਣ ਭੈਣ ਵੀ ਸਾਡੀ ਹੋ ਗਈ ਰੈਡੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਓ ਨੂਰੂ।
ਸਤਿ ਸ਼੍ਰੀ ਅਕਾਲ ਪੁੱਤ।
ਇਹਨੇ ਤਾਂ ਬੁਲਾਤੀ ਪਹਿਲਾਂ। ਸਤਿ ਸ੍ਰੀ ਅਕਾਲ ਤਾਂ ਇਹਦੇ
ਕਿੱਥੇ ਚੱਲਿਆ? ਹੈਂ?
ਜਿੰਨੀ ਮਰਜ਼ੀ ਬੁਲਾ ਲਓ, ਸਤਿ ਸ੍ਰੀ ਅਕਾਲ ਤਾਂ ਮੱਟੂ ਜੇ ਤੇ। ਚਲੋ ਜੀ, ਫਿਰ ਹੁਣ ਮਿਲਦੇ ਆ ਅੱਗੇ ਜਾ ਕੇ। ਲਓ ਜੀ, ਇਹਨਾਂ ਨੂੰ ਕਿਤੇ ਗੈਲ ਤੋਰਨਾ ਕਿਤੇ ਸੌਖੀ ਗੱਲ ਆ, ਹੈਂ? ਅੱਗੇ ਫੇਰ ਜਾਣਾ, ਕਹਿੰਦੀ ਪਹਿਲਾਂ ਗੋਲ ਗੱਪੇ ਵਾਲੀ ਰੇਹੜੀ ਆ ਗਈ, ਦਹੀਂ ਵਾਲੇ ਗੋਲ ਗੱਪੇ ਖਾਣੇ। ਆਹ ਦੇਖ ਲਓ ਲੈ।
ਖਾਣੇ ਆ, ਖਾਣੇ ਆ।
ਖਾਣੇ ਆ ਫਿਰ ਖਾਣੇ ਆ, ਹੈਂ? ਕਮਾਲ ਹੈ ਦੱਸ।
ਉੱਪਰ ਤਾਂ ਤੁਸੀਂ ਦੱਸਦੇ ਹੈ ਨਹੀਂ।
ਹਾਂ।
ਵੀ ਤੂੰ ਥੱਲੇ ਤੋਂ ਚੱਲੇ ਆ।
ਲੈ ਕੇ ਜਾਊਂਗਾ ਹੀ ਕਿਤੇ।
ਖਾਣ ਪਰ ਵੀ ਨਜ਼ਰ ਮਾਰਦੇ ਆ।
ਮੈਂ ਵੀ ਖਾ ਲੈਂਦਾ, ਚੱਲ।
ਖਾਣ ਪਰ ਵੀ ਨਜ਼ਰ ਮਾਰਦੇ ਆ ਫਿਰ।
ਹਾਂ, ਇੱਧਰ ਨੂੰ ਹੱਥ ਮੇਰਾ ਨਾ ਸੈੱਟ ਜਿਹਾ ਨਹੀਂ ਆ।
ਖਾਣ ਪਿੱਛੇ ਨਾ ਸਭ ਪਾਸੇ ਨੂੰ ਹੱਥ ਸੈੱਟ ਹੋ ਜਾਂਦਾ।
ਹੈ ਤਾਂ ਬਾਈ ਸਵਾਦ ਆ ਵੈਸੇ।
ਸਵਾਦ ਆ।
ਆਹ ਕਿੱਦਾਂ ਭਰਿਆ ਮੂੰਹ। ਲੈ। ਟਟਣਾ।
ਬਸ ਕਰੋ। ਹੁਣ ਤਾਂ ਦੱਸ ਦਿਓ ਕਿੱਥੇ ਲੈ ਕੇ ਚੱਲੇ ਦੀਦੀ, ਤੁਸੀਂ ਨਹੀਂ ਪੁੱਛਦੇ।
ਦੱਸ ਦੇ ਭਾਈ ਜੀ।
ਦੱਸ।
ਕਿੱਥੇ ਲੈ ਕੇ ਚੱਲੇ ਆ?
ਤੈਂ ਗੋਲ ਗੱਪੇ ਖਾਣੇ ਤੇ ਗੋਲ ਗੱਪੇ ਤੈਨੂੰ ਖਿਲਾ ਤੇ। ਠੀਕ ਆ। ਹੁਣ ਗੱਡੀ 'ਚ ਤੂੰ ਟਾਰ ਨਾਲ ਬੈਠੀ ਆ, ਧੁੱਪ ਨਹੀਂ ਕੋਈ ਛਾਵਾਂ ਨਹੀਂ, ਹੂੰ, ਮੀਂਹ ਨਹੀਂ ਕੋਈ ਕਣੀ ਨਹੀਂ।
ਪਰ ਗਰਮੈਸ਼ ਏ ਗਰਮੈਸ਼ ਆ।
ਜੈਸਮੀਨ।
ਹਾਂ।
ਬਹਾਨੇ ਸਿਰ ਪੰਜ ਲੈ ਕੇ ਚੱਲਿਆ ਕਿਤੇ ਨੂੰ। ਤਾਂ ਹੀ ਆਪਾਂ ਨੂੰ ਗੋਲ ਗੱਪੇ ਮਿਲੇ ਆ।
ਇਹ ਗੱਲ ਹੈਗੀ ਤਾਂ ਹੈਗੀ ਆ।
ਉਹੀ ਗੱਲ ਆ ਵੀ ਤੁਸੀਂ ਬਸ ਬੈਠੇ ਹੀ ਰਹੋ ਵਾ, ਜਿੱਥੇ ਗੱਡੀ ਰੋਕੂਗਾ ਭਾਈ ਉਤਰ ਜਿਓ, ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿੱਥੇ ਚੱਲੇ ਆ, ਠੀਕ ਨੀ? ਚੱਲੇ ਆ ਕਿਤੇ ਤੁਹਾਡੇ ਫਾਇਦੇ ਦੀ ਉਹ ਚੀਜ਼ ਦਿਖਾਣ ਲੈ ਕੇ ਚੱਲੇ ਆ, ਪਰ ਹਜੇ ਦਿਖਾਣ ਚੱਲੇ ਆ, ਫੇਰ ਲਵਾਂਗੇ ਹਜੇ ਠਹਿਰ ਕੇ, ਹਜੇ ਪਸੰਦ ਕਰਨੀ ਚੀਜ਼ ਪਹਿਲਾਂ, ਠੀਕ ਆ? ਠੀਕ ਆ।
ਫਰਿੱਜ ਦਿਖਾਉਣ ਚੱਲੇ ਆ।
ਲੈ ਫਰਿੱਜ।
ਲੱਗ ਗਿਆ ਪਤਾ।
ਹੈਂ?
ਲੱਗ ਗਿਆ ਪਤਾ।
ਲੈ ਭਾਈ ਕੁੜੀ ਇੰਟੈਲੀਜੈਂਟ ਆ, ਦੇਖ ਲਓ, ਇਹਨੇ ਪਹਿਲਾਂ ਹੀ ਜੱਜਮੈਂਟ ਕਰ ਲਈ ਵੀ ਫਰਿੱਜ ਦਿਖਾਉਣ ਚੱਲੇ।
ਚਲੋ ਚਲੋ ਛੇਤੀ।
ਪਤਾ ਵੀ ਕੋਈ ਹੋਰ ਚੀਜ਼ ਕਮੀ ਹੈ ਨਹੀਂ। ਆਹੀ ਚੀਜ਼ ਹੀ ਰਹਿ ਗਈ ਨਾ ਇੱਕ।
ਹੋਰ ਕੋਈ ਹੈ ਨਹੀਂ, ਫਰਿੱਜ ਨਹੀਂ ਹੈਗਾ।
ਚਲੋ ਬਾਕੀ ਫਰਿੱਜ ਦਿਖਾਉਣ ਚੱਲੇ ਆ ਭਾਈ, ਹਨਾ? ਫਰਿੱਜ ਦੇਖ ਲੈਂਦੇ ਆ ਅੱਜ, ਨਿਗਾਹ ਮਾਰ ਲੈਂਦੇ ਆ, ਸਿਲੈਕਟ ਕਰ ਲੈਂਦੇ ਆ, ਹਨਾ? ਫਿਰ ਲੈ ਕੇ ਜਾਵਾਂਗੇ ਬਰਥਡੇ ਦੇ ਵਾਲੇ ਦਿਨ।
ਠੀਕ ਆ।
ਠੀਕ ਆ?
ਓਕੇ।
ਅੱਜ ਆਪਾਂ ਸਿਲੈਕਟ ਕਰ ਲੈਣਾ। ਠੀਕ ਆ ਦੀਦੀ?
ਠੀਕ ਹੈ।
ਨਾਲੇ ਭੈਣ ਆਈ ਵੀ ਅੱਜ ਸਿਲੈਕਟ ਤੁਹਾਡੀ ਚੁਆਇਸ, ਭਾਬੀ ਜੀ ਨੂੰ ਵੀ ਅਸੀਂ ਕਿਹਾ ਤਾਂ ਭਾਬੀ ਜੀ, ਪਰ ਫਿਰ ਥੋੜਾ ਜਿਹਾ ਬੱਚੇ ਕਰਕੇ ਮੁਸ਼ਕਲ ਹੋ ਜਾਂਦਾ ਤੁਹਾਨੂੰ ਪਤਾ ਹੀ।
ਨਾਲੇ ਉਹ ਕਹਿੰਦੀ ਮੈਂ ਤਾਂ ਸ਼ਿਲੇ ਵਿੱਚ ਆ ਨਾ, ਜਾ ਨਹੀਂ ਸਕਦੇ।
ਤਾਂ ਕਰਕੇ ਫਿਰ ਮੰਮੀ ਸਾਡੇ ਥੋੜੇ ਬਿਮਾਰ ਚੱਲਦੇ, ਤੁਹਾਨੂੰ ਪਤਾ। ਤਾਂ ਫਿਰ ਅਸੀਂ ਸੋਚਿਆ ਵੀ ਚਲੋ, ਮੈਂ ਸੋਚਿਆ ਮੈਂ ਕਿਹਾ ਚਲੋ ਇਹਨਾਂ ਨੂੰ ਨਾਲ ਲੈ ਕੇ ਨਾ ਵੀ ਸਿਲੈਕਟ ਕਰ ਆਉਂਦਾ ਇੱਕ ਵਾਰ ਜਾ ਕੇ, ਹਨਾ? ਕਿਉਂਕਿ ਵਰਤਣੀ ਤਾਂ ਚੀਜ਼ ਇਹਨਾਂ ਨੇ ਆ ਭਾਈ, ਠੀਕ ਆ?
ਹਾਂਜੀ।
ਆਪਾਂ ਤਾਂ ਮੰਨ ਲਓ ਵੀ ਆਪਾਂ ਤਾਂ ਭਾਈ ਦਵਾਣੇ ਵਾਲੇ ਆ, ਠੀਕ ਨੀ?
ਜ਼ਿਆਦਾ ਜਿੰਨਾ ਤੀਵੀਂ ਨੂੰ ਪਤਾ ਏ, ਕਿਸੇ ਨੂੰ ਪਤਾ
ਹਾਂ ਹਾਂ, ਵੀ ਕਿੰਨਾ ਬੜਾ ਸਾਈਜ਼ ਲੈਣਾ, ਸਿੰਗਲ ਡੋਰ ਲੈਣਾ ਕਿ ਡਬਲ ਡੋਰ ਲੈਣਾ, ਹਨਾ? ਉਹ ਹੁਣ ਆਪਾਂ ਜਾ ਕੇ ਉੱਥੇ ਸਿਲੈਕਟ ਕਰਦੇ ਆ ਜੀ। ਠੀਕ ਆ। ਤੇ ਵੈਸੇ ਹੈ ਅੱਜ ਐਤਵਾਰ ਆ, ਦੁਕਾਨ ਖੁੱਲੀ ਵੀ ਹੋਊਗੀ।
ਦੇਖ ਲੈਂਦੇ ਆ।
ਦੇਖਦੇ ਆ ਜੀ ਹੁਣ, ਜੇ ਦੁਕਾਨ ਖੁੱਲੀ ਮਿਲ ਗਈ ਫਿਰ ਮਿਲਦੇ ਤੁਹਾਨੂੰ ਅੱਗੇ ਜਾ ਕੇ। ਲਓ ਜੀ, ਪਹੁੰਚ ਗਏ ਨਾਥ ਕਮਿਊਨੀਕੇਸ਼ਨ ਤੇ। ਇਹ ਭਾਜੀ ਉਹਨਾਂ ਦੀ ਸ਼ਾਪ ਹੈਗੀ ਆ, ਬੇਲਾ ਚੌਂਕ ਦੇ ਲਾਗ ਪੈ ਜਾਂਦੀ ਆ ਇਹ, ਮਕਬਰੇ ਕੋਲ। ਇੱਧਰ ਯੈਸ ਬੈਂਕ ਹੈ। ਦੇਖਦੇ ਆ ਅੰਦਰ ਫਰਿੱਜ ਕਰਦੇ ਆ ਜੀ ਸਿਲੈਕਟ, ਹਨਾ। ਹਾਂ ਭਾਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਆ ਜੀ? ਚਲੋ ਵਧੀਆ ਚਾਹੀਦਾ ਜੀ। ਫਰਿੱਜ ਦੇਖਣਾ ਭਾਜੀ, ਮਾੜੀ ਜਿਹੀ ਮਾਰ ਲਈ ਨਿਗਾਹ। ਲਓ ਜੀ, ਭਾਜੀ ਉਹਨਾਂ ਕੋਲ ਸਾਰਾ ਕੁਝ ਅਵੇਲੇਬਲ ਹੈ ਜੀ, ਏਸੀ, ਵਾਸ਼ਿੰਗ ਮਸ਼ੀਨਾਂ।
ਇਹਦੇ ਵਿੱਚ ਤਾਂ ਨੂਰ ਨੂੰ ਵੀ ਪਾ ਦੇ ਕਰਾਂਗੇ। ਕਿੰਨਾ ਸੋਹਣਾ ਇਹ।
ਇਹ 272 ਲੀਟਰ ਹੋਏਗਾ, LG ਦਾ ਹੋਏਗਾ।
ਅੱਛਾ।
10 ਸਾਲ ਕੰਪਰੈਸ਼ਰ ਦੀ ਵਾਰੰਟੀ ਹੋਏਗੀ, ਸਾਲ ਕੰਪਲੀਟ ਦੀ ਹੋਏਗੀ।
200 ਕਿੰਨੇ ਕਿੰਨੇ ਲੀਟਰ ਦਾ ਵੀਰੇ?
72।
272 ਲੀਟਰ ਦਾ ਹੈ, ਤਾਂ ਬਹੁਤ ਬੜਾ ਹੈ ਨਾ।
ਇਹ ਜਿਹਾ ਹੀ ਆ ਮਾਲਾ ਵੀ ਤਾਂ।
ਉਹ ਮੈਂ ਉਹਦੀ ਚੜਾਈ ਚੜਾਈ ਜ਼ਿਆਦਾ ਉਹਦੀ, ਉਹ ਬੜਾ ਹੋਣਾ ਇਹ ਤੇ।
ਉਹ ਥੋੜਾ ਜਿਹਾ ਤਾਂ ਜ਼ਿਆਦਾ ਬੜਾ ਹੈ। ਜ਼ਿਆਦਾ ਬੜਾ ਹੈ।
ਕਨਵਰਟੇਬਲ ਮਾਡਲ ਹੋਏਗਾ ਇਹ। ਜਿਵੇਂ ਸਰਦੀਆਂ 'ਚ ਤੁਸੀਂ ਕਹਿੰਦੇ ਸੀ ਉੱਪਰ ਬਰਫ਼ ਨਹੀਂ ਜਮਾਣੀ, ਨਾਰਮਲ ਯੂਜ਼ ਕਰਨਾ ਹੈ, ਉਹ ਵੀ ਹੋ ਜਾਂਦਾ ਹੈ।
ਹੂੰ ਹੂੰ ਅੱਛਾ, ਉਹ ਚੀਜ਼ ਠੀਕ ਆ, ਠੀਕ ਆ, ਠੀਕ ਆ।
ਆਹ ਵੋਲਟਾਸ ਆ ਜਾਏਗਾ ਉਸ ਤੋਂ ਅੱਗੇ।
ਇਹ ਕਿਹੜੀ ਕੰਪਨੀ ਦਾ? ਅੱਛਾ, LG ਦਾ।
68 ਲੀਟਰ, 268 ਲੀਟਰ ਹੋਏਗਾ ਇਹ। 12 ਸਾਲ ਕੰਪਰੈਸ਼ਰ ਦੀ ਵਾਰੰਟੀ ਹੋਏਗੀ, 2 ਸਾਲ ਕੰਪਲੀਟ ਦੀ ਹੋਏਗੀ।
12 ਸਾਲ?
ਕੰਪਰੈਸ਼ਰ।
12 ਸਾਲ ਕੰਪਰੈਸ਼ਰ ਦੀ ਗਾਰੰਟੀ ਹੈ।
ਹਾਂਜੀ, 2 ਸਾਲ ਕੰਪਲੀਟ ਦੀ।
2 ਸਾਲ ਕੰਪਲੀਟ ਦੀ। ਕਿਹੜੀ ਕੰਪਨੀ ਦਾ ਇਹ?
ਵੋਲਟਾਸ।
ਕਿੰਨੀ ਕੁ ਰੇਂਜ ਹੈ ਇਹਨਾਂ ਦੀ?
ਲਾਇਆ ਇਹਦੇ ਉੱਪਰ 28,900।
ਅੱਛਾ, ਰੇਂਜ ਆ ਲਿਖੀ।
LG ਲੈਂਦੇ ਆ ਤਾਂ
28 900 ਆਹ ਵਾਲਾ।
ਹਾਂਜੀ।
31,500 ਦਾ ਆਹ, 31,500 ਦਾ LG ਵਾਲਾ, 28,900, 29 ਹੋ ਗਿਆ।
ਇਹ 265 ਲੀਟਰ IFB ਹੋਵੇ।
IFB।
ਜਿਵੇਂ ਉਹ ਕਨਵਰਟੇਬਲ ਯੂਜ਼ ਕਰਦੀ ਹੈ LG ਦੀ, ਟਰੂ ਕਨਵਰਟੇਬਲ।
ਹਾਂ, ਉਹ ਲੈਣਾ।
ਉਹਦੀ ਇਹ ਕਨਵਰਟੇਬਲ ਯੂਜ਼ ਕਰਦੀ ਟਰੂ ਕਨਵਰਟੇਬਲ।
ਹੂੰ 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 ਨੂਰੂ।
ਇਹਦੀ ਮਾਇਆ।
ਕਿਹੜਾ ਲੈਣਾ ਪੁੱਤ?
ਕਿਹੜਾ ਲੈਣਾ ਪੁੱਤ?
28,000।
ਆਹ ਲੈਣਾ ਕਿ?
ਸਾਰੇ ਰੇਂਜ।
ਆਹ ਲੈਣਾ ਕਹਿੰਦੀ।
ਆਪਣਾ ਸਾਈਜ਼ ਕਿੰਨਾ ਕੁ ਚਾਹੀਦਾ ਜੀ?
ਸਾਈਜ਼ ਦੇਖ ਹੁਣ ਡਬਲ ਡੋਰ ਮੈਨੂੰ ਚਾਹੀਦਾ ਠੀਕ ਹੈ, ਨਾਰਮਲ ਘਰ ਨੂੰ ਚਾਹੀਦਾ, ਇੰਨਾ ਬੜਾ ਨਹੀਂ ਹੋ
ਸਾਈਜ਼ ਬੜਾ ਹੀ ਚਾਹੀਦਾ ਸਾਨੂੰ।
ਆਹ LG ਦਾ ਹੋਏਗਾ, 242 ਲੀਟਰ ਹੋਏਗਾ ਜੀ।
ਚਾਹੀਦਾ।
ਰੇਂਜ ਦੀ ਗੱਲ ਕਰਦੇ 25,000 ਦਾ ਹੋਏਗਾ ਜੀ।
ਅੱਛਾ, 242 ਲੀਟਰ।
ਕਿੰਨਾ ਇਹਦੀ ਗਾਰੰਟੀ ਵਾਰੰਟੀ?
10 ਸਾਲ ਕੰਪਰੈਸ਼ਰ ਹੋਏਗੀ, 2 ਸਾਲ ਸਾਲ ਦੀ ਕੰਪਲੀਟ ਹੋਏਗੀ। ਇਹ ਤਾਂ ਵੈਸੇ ਹੀ LG ਨੂੰ ਵੈਸੇ ਨਹੀਂ ਕੁਝ ਹੁੰਦਾ ਜੀ। ਟਫਨ ਗਲਾਸ ਚ ਆ ਜਾਂਦੀ, ਪਹਿਲਾਂ ਜਾਲੀ ਆਉਂਦੀ ਸੀ, ਹੁਣ ਸਾਰੇ ਟਫਨ ਗਲਾਸ ਚ ਆਉਂਦੀ ਹੈ।
ਹਾਂ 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 ਹਾਂ। ਠੀਕ ਹੈ, ਇਹ ਵੀ ਵੈਸੇ ਵਧੀਆ ਜਿਹਾ।
ਅਲੱਗ ਜਿਹੇ ਢੰਗ ਨਾਲ ਹਨਾ।
ਹੂੰ, ਨਹੀਂ ਉਦਾਂ
ਜੇ EMI ਕਰਾਣੀ, EMI ਵੀ ਹੋ ਜਾਏਗੀ ਇਹਦੀ ਤਾਂ।
ਠੀਕ ਹੈ, ਹੈ ਤਾਂ ਵੈਸੇ ਇਹ ਵੀ ਵਧੀਆ ਬੜਾ ਕਾਫੀ ਹੈ ਨਾ।
ਇਹ ਵੀ ਠੀਕ ਲੱਗਦਾ ਦੀਦੀ, ਇੰਨੇ ਆਪਸ਼ਨ ਚ ਦੇਖ ਲੈਂਦੇ ਆ ਹਨਾ।
ਪ੍ਰੀਮੀਅਮ ਲੁੱਕ ਚ ਆ ਜਾਂਦਾ ਜੀ।
ਓਕੇ।
ਤੇ ਆ ਆ ਗਿਆ LG, ਇਹ ਸਿੰਗਲ ਡੋਰ ਆ ਗਿਆ ਹੈ।
ਸਿੰਗਲ ਡੋਰ, ਇਹ 261 ਲੀਟਰ ਹੈ ਜੀ।
ਦੇਖੀ ਗਾਹੇ ਨੂੰ ਐ ਗਿਰ ਜਵੇ ਯਾਰ।
LG 261 litre ਹੈ ਜੀ।
261 ਲੀਟਰ।
ਪ੍ਰਿੰਟ ਚ ਹੋਏਗਾ ਇਹ।
ਠੀਕ ਹੈ।
ਸਪੇਸ ਥੋੜੀ ਜਿਹੀ ਜ਼ਿਆਦਾ ਹੈ ਨਾ ਉਹਨਾਂ ਦੀ।
ਇਹਨਾਂ ਦੀ ਇਹਦੀ ਥੋੜੀ ਚੜਾਈ ਜ਼ਿਆਦਾ ਹਨਾ ਕਿ ਵੈਸੇ ਹੀ ਲੱਗਦਾ?
ਨਹੀਂ, ਉਹ ਸਿੰਗਲ ਡੋਰ ਹੈ, ਡਬਲ ਡੋਰ ਹੈ ਜੀ। ਉਹਦੇ ਕਰਕੇ ਲੱਗਦਾ ਹੈ।
ਉਹਦੇ ਕਰਕੇ ਲੱਗਦਾ ਹੈ, ਉਦਾਂ ਹੈ ਸੇਮ ਹੀ ਆ।
ਨਹੀਂ ਨਹੀਂ, ਇੱਧਰ ਜ਼ਿਆਦਾ ਲੱਗਦਾ ਹੈ।
ਇਹ ਸਾਈਜ਼ ਬੜਾ
ਅੱਛਾ, ਆਹ ਬੜਾ ਬੜਾ ਸਾਈਜ਼ ਆ। ਨਹੀਂ ਇਹ
ਸਿੰਗਲ ਡੋਰ, ਡਬਲ ਡੋਰ ਦੇ ਅਲੱਗ ਹੈ ਜੀ, ਡਬਲ ਡੋਰ ਹੈ ਜੀ, ਉਹ 242 ਲੀਟਰ ਹੈ, 261 ਲੀਟਰ ਸਿੰਗਲ ਡੋਰ ਹੈ ਜੀ।
ਅੱਛਾ, ਠੀਕ ਹੈ।
ਹਾਂ। ਲੈ ਫਿਰ ਉਤਰ ਕੇ ਦੇਖ ਲੈ।
ਇਹਨੂੰ ਤਾਂ ਥੱਲੇ ਹੀ ਛੱਡ ਦੇ ਇਹਨੇ।
ਬ੍ਰਾਂਡ ਸੇਮ ਹੈ LG।
ਚਲੋ ਦੇਖੋ।
ਪ੍ਰਿੰਟ ਤੇ ਫਲਾਵਰ ਵਾਲਾ ਹੋਏਗਾ।
ਇਹ 3 ਸਟਾਰ ਆ ਗਿਆ ਹਨਾ?
ਹਾਂਜੀ, 3 ਸਟਾਰ।
ਇਹ ਬਾਕੀ ਸਾਰੇ 2 ਸਟਾਰ ਤੇ।
ਹਾਂਜੀ, 1 2 1 2 ਆਉਂਦੇ, ਡਬਲ ਡਬਲ 2।
ਅੱਛਾ, ਡਬਲ ਚ 1 2 ਇਹ ਆਉਂਦੇ।
ਹਾਂਜੀ।
ਠੀਕ ਹੈ। ਆਹ 4 ਸਟਾਰ ਆ ਗਿਆ ਹਾਂ।
ਹਾਂਜੀ।
ਇਹ ਕਿਹੜੀ ਦਾ?
ਇਹ IFB।
IFB ਦਾ। ਠੀਕ ਹੈ।
ਇਹਦੇ 'ਚ ਇੱਕ ਫੀਚਰ ਆਇਆ ਹੈ ਕਿ ਜਿਵੇਂ ਤੁਸੀਂ ਕਹਿੰਦੇ ਵੀ ਗਰਮੀਆਂ 'ਚ ਉੱਪਰ ਕੂਲਿੰਗ ਜ਼ਿਆਦਾ ਹੈ, ਥੱਲੇ ਸਾਨੂੰ ਜ਼ਿਆਦਾ ਕੂਲਿੰਗ ਚਾਹੀਦੀ ਹੈ। ਉੱਪਰ ਵਾਲੀ ਕੂਲਿੰਗ ਕਨਵਰਟਡ ਕੂਲ ਹੋ ਜਾਂਦਾ, ਕਾਪਰ ਬੂਸਟ ਲੱਗਿਆ, ਘੁਮਾ ਕੇ ਥੱਲੇ ਕੂਲਿੰਗ ਆ ਜਾਂਦੀ ਸਾਰੀ।
ਇੱਥੇ ਆ ਜਾਂਦੀ।
ਅੱਛਾ।
ਠੀਕ ਆ।
ਠੀਕ।
ਇਹ 251 ਲੀਟਰ
ਜਗ੍ਹਾ ਨਹੀਂ ਘੱਟ ਹੈਗਾ ਇਹ, ਮੈਨੂੰ ਕਿ ਵੈਸੇ ਲੱਗੀ ਜਾਂਦਾ।
ਮੈਨੂੰ ਵੀ ਲੱਗ ਰਿਹਾ।
ਇਹ ਚੌੜਾਈ 'ਚ ਘੱਟ ਹੈ, ਲੰਬਾਈ 'ਚ ਜ਼ਿਆਦਾ ਹੈ।
ਚੌੜਾਈ ਚ ਥੋੜਾ ਜਿਹਾ ਘੱਟ ਆ। ਹਾਂ।
ਲੰਬਾਈ 'ਚ ਜ਼ਿਆਦਾ ਹੈ।
ਲੰਬਾਈ ਚ ਕਢਾ ਕੇ ਚੌੜਾਈ ਚ ਦਿਖਾਓ ਤਾਂ।
ਉਹ ਇੱਕ ਆਹ ਜਿਹੜਾ ਵੋਲਟਾਸ ਆ ਦੇਖ ਲਓ।
ਇਹ ਵੋਲਟਸ ਦਾ ਇਹ
ਨਹੀਂ, ਇਹ ਵੀ ਠੀਕ ਆ।
ਆ ਇੱਥੇ ਦੋ ਕਲਰ ਮਿਲ ਜਾਏਗੇ, ਇੱਕ ਪਲੇਨ ਮਿਲ ਜਾਏਗਾ, ਇੱਕ ਪ੍ਰਿੰਟ ਮਿਲ ਜਾਏਗਾ। 230 ਲੀਟਰ ਹੋਏਗਾ। ਆਹ ਹੋਏਗਾ।
ਅੱਛਾ, ਇਹ ਤਾਂ ਯਾਰ ਫਰੂਟਾਂ ਨਾਲ ਹੀ ਭਰਿਆ ਪਿਆ ਤੁਸੀਂ।
ਕੇਕ ਕੂਕ।
ਹੈਂ?
ਨਹੀਂ, ਇਹ ਚੌੜਾਈ ਚ ਤਾਂ ਉਨਾ ਕੁ ਆ, ਲੰਬਾਈ ਚ ਦਿਖਾ ਰਹੇ ਹੋ। ਮੈਂ ਚੌੜਾਈ ਜ਼ਿਆਦਾ ਮੰਗ ਰਹੀ ਹਾਂ।
ਚੌੜਾਈ ਤਾਂ ਫਿਰ ਉਹ ਹਾਂ ਦੂਜੇ ਹੀ ਆ।
ਇੱਕ ਆਹ ਆ ਜਾਏਗਾ ਜੀ, ਇਸ ਤੋਂ ਇਲਾਵਾ ਤੁਹਾਨੂੰ ਤੇ ਚੌੜਾਈ ਜ਼ਿਆਦਾ।
ਇਹ ਅੱਗੇ ਅੱਗੇ ਫਿਰ ਛੋਟੇ ਹੋਈ ਜਾਂਦੇ ਹਨਾ।
ਇਹ ਛੋਟੇ ਆ।
ਇਹ 224 ਲੀਟਰ।
ਛੋਟੇ ਆ ਚਾਰੇ।
ਇਹ 'ਚ ਦੋ ਮਾਡਲ, ਇੱਕ ਆਹ ਮਾਡਲ ਪਲੇਨ ਚ ਮਿਲ, ਪ੍ਰਿੰਟ ਚ ਮਿਲ ਜਾਏਗਾ, ਇੱਕ ਆਹ ਮਿਲ ਜਾਏਗਾ।
ਨੂਰੂ, ਇੱਧਰ ਹੋ ਪੁੱਤ, ਸਾਈਡ ਹੋ ਜਾ।
ਉਹਦੇ 'ਚ ਇਦਾਂ ਕਿ ਟੋਕਰੀ ਥੱਲੇ ਲੱਗੇ, ਜਿਵੇਂ ਆਲੂ ਪਿਆਜ਼ ਤੁਸੀਂ ਰੱਖਣੇ, ਥੱਲੇ ਟੋਕਰੀ ਹੈ।
ਹੂੰ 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 ਇਹਦੇ 'ਚ ਹੈ ਨੀ ਟੋਕਰੀ?
ਨਹੀਂ ਹੈਗੀ।
ਅੱਛਾ, ਇਹ ਚ ਹੈ।
ਨਾ, ਉਹ ਹੈਗੀ ਤਾਂ ਹੈਗੀ।
ਟੋਕਰੀ ਵੀ।
ਥੱਲੇ ਲੱਗੀ ਹੋਈ।
ਉਹ ਹੈ ਤਾਂ ਹੈਗੀ।
ਇਹਦੇ 'ਚ ਨਹੀਂ ਹੈਗੀ।
ਅੱਛਾ, ਆਹ ਹੈ ਇਹਦੇ ਹੇਠਾਂ।
ਅੱਛਾ ਅੱਛਾ, ਥੱਲੇ ਵਾਲੀ, ਠੀਕ ਆ, ਠੀਕ ਆ।
ਖੋਲ ਕੇ ਗਰਮੀਆਂ ਚ ਖਰਾਬ ਹੋਣ ਲੱਗ ਜਾਂਦੇ, ਫਿਰ ਇਹ ਚ ਭਰਦੇ।
ਉਹ ਮੈਂ ਆਹ ਟੋਕਰੀ ਸਮਝੀ ਜਾਂਦਾ।
ਨਹੀਂ, ਹੇਠਾਂ
ਮੈਂ ਤਾਂ ਆਪ
ਜਿਹੜੀ ਦੂਜੀ ਹਾਂ ਹਾਂ ਹਾਂ, ਮੈਂ ਸਮਝ ਗਿਆ, ਠੀਕ ਆ, ਠੀਕ ਆ।
ਤੇ ਕੱਢ ਹੁੰਦੀ ਹੈ ਇਹ। ਇਹਦੇ ਚ ਹੈਗੀ, ਹੋਰ ਚ ਤਾਂ ਨਹੀਂ ਹੈਗੀ ਨਾ?
ਨਹੀਂ।
ਹੋਰ ਚ ਨਹੀਂ ਆਈ, ਇਹ ਚ ਹੈਗੀ।
ਸੇਮ ਉਹੀ ਮਾਡਲ ਆ ਜਾਏਗਾ, ਜਿਵੇਂ ਉੱਪਰ ਤੋਂ ਥੱਲੇ ਕੂਲਿੰਗ ਕਰਨੀ ਹੈ, ਕਾਪਰ ਬੂਸਟ ਲੱਗਿਆ, ਉਹ ਮਾਡਲ ਆ ਜਾਏਗਾ।
ਇਹ ਉਹ ਜਿਹੜਾ ਵਿੱਚ ਲੱਗਿਆ ਵਾ, ਹੈਂ?
ਹਾਂਜੀ।
ਠੀਕ ਹੈ।
ਉਹ ਲੱਗੇ ਹੋਏ ਨੇ। ਫਰਿੱਜ ਆ ਗਏ।
ਅੱਛਾ। ਉਹ ਬਈ ਫਾਦਰ ਸਾਹਿਬ ਵੀ ਆ ਗਏ।
ਆਜੋ ਤੁਸੀਂ ਇਹ ਦਵਾ ਦਿਓ ਸਾਨੂੰ ਚਾਚੀ, ਸਤਿ ਸ਼੍ਰੀ ਅਕਾਲ।
ਡੈਡੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੈ ਜੀ?
ਹੋਰ ਜੀ ਬਾਦਸ਼ਾਹ?
ਦੱਸੋ ਕਿਹੜਾ ਫਰਿੱਜ ਲਈਏ?
ਤੁਹਾਡੀ ਕੋਈ ਚੁਆਇਸ ਹੋਣੀ ਪਹਿਲਾਂ।
ਅਸੀਂ ਕੁਛ ਨਹੀਂ ਹਲੇ ਕਰ ਦੀਦੀ ਤੇ ਸਾਨੂੰ ਆਹ ਠੀਕ ਲੱਗਦਾ। ਬਾਕੀ ਤੁਸੀਂ ਦੇਖੋ।
ਬਸ ਜਿਹੜਾ ਠੀਕ ਲੱਗਦਾ ਚੱਕ ਲਓ, ਗੱਲ ਖਤਮ ਹੈ। ਹਾਂ, ਉਹ ਪੈਸਿਆਂ 'ਚ ਗੜਬੜ ਲੱਗਦੀ ਤਾਂ ਦੱਸ ਦਿਓ, ਬਸ ਉਹ ਕਰਵਾ ਦੇਣਾ ਆਪਾਂ ਸੈੱਟ। ਹਾਂ।
ਭਾਜੀ, ਇਹਨਾਂ ਦਾ ਕੀ ਰੇਟ? ਅੱਛਾ, 28।
ਢਾਈ ਹੈ।
ਉਹ ਇਹ ਤਾਂ ਊਂ ਲਾਇਆ ਵਾ ਹੁੰਦਾ ਇਹ।
ਮਾੜਾ ਮੋਟਾ ਲੜ ਲੁੜ ਕੇ ਕੱਟ ਜਾਂਦੇ ਆ।
ਇਹ ਲੜਨੇ ਦੀ ਲੋੜ ਨਹੀਂ ਹੈਗੀ, ਇਹ ਧਮਕੀ ਦੇਣੀ ਵੀ ਦੂਈ ਦੁਕਾਨ ਚੱਲੇ ਤਾਂ ਉਹਨਾਂ ਨੇ ਜਾਣੇ ਨਹੀਂ ਦੇਣਾ ਹੈਗਾ ਆਪਾਂ ਨੂੰ।
ਇਹ ਵੀ ਗੱਲ ਆ।
ਪੁੱਤ, ਨਾ ਵਿੱਚ ਨਹੀਂ ਵੜਨਾ।
ਉਹ ਵਿੱਚ
ਲੱਗੇ ਵਿੱਚ ਵੜਨਾ।
ਇਹਦਾ ਕਿਆ ਲੀਟਰ ਲੂਟਰ ਦਾ ਕਿਆ ਹਿਸਾਬ ਕਿਤਾਬ ਹੈ ਇਹਦਾ ਭਾਜੀ?
268 ਲੀਟਰ ਹੈ ਜੀ।
268?
ਵੋਲਟਾਸ ਦਾ, ਹਾਂਜੀ, 12 ਸਾਲ ਦਾ ਕੰਪਰੈਸਰ ਜੀ, 215 ਦੀ ਵਾਰੰਟੀ ਹੈਗੀ।
ਅੱਛਾ, ਲਾਈਟ ਲੂਟ ਦਾ ਕਿਆ ਸਿਸਟਮ ਹੈ? ਜੇ ਘੱਟ ਵੱਧ ਆਉਂਦੀ ਹੋਵੇ, ਉੱਥੇ ਚੱਲੂਗਾ ਪੂਰਾ ਇਹ?
ਸਟੈਬਲਾਈਜ਼ਰ ਲੱਗਿਆ ਹੁੰਦਾ, ਇਨਕਲੂਡ।
ਇਨਕਲੂਡਡ ਹੈ ਨਾ? ਕਿੰਨੇ ਤੋਂ ਅਪ ਤੱਕ ਦਾ ਚੱਲਕੀ ਜਾਂ ਚੱਲਣ, 150 ਆਉਂਦੀ ਹੋਵੇ ਜੇਕਰ?
90 ਤੋਂ ਜਾਂਦਾ।
90 ਤੋਂ ਨਾ?
90 ਤੋਂ ਡਾਊਨ।
ਠੀਕ ਹੈ, ਕਿਉਂਕਿ ਐ ਨਾ ਜਿਹੜੇ ਇਹਨਾਂ ਦੇ ਘਰ ਹੈ, ਉਹ ਪਿੰਡ ਦੇ ਲਾਸਟ ਵਿੱਚ ਪੈ ਜਾਂਦੇ ਆ।
ਲਾਈਟ ਘਟਦੀ ਵੱਧਦੀ ਹੈ। ਹਾਂਜੀ, ਹਾਂ, ਹਾਂ, ਹਾਂ।
ਯਾਰ 90 ਤੱਕ ਡਾਊਨ ਹੋਵੇ ਚੱਕ।
ਹਾਂ, ਉੱਥੇ ਦੇ ਵੀ ਚੱਲੀ ਜਾਣਾ, ਫੇਰ ਠੀਕ ਹੈ, ਇਨਵਰਟਰ ਉਹਦੇ ਚੱਲ।
ਆਹ ਲਿਖਿਆ ਜੀ। ਤੇ 12 ਸਾਲ ਦੀ ਵਾਰੰਟੀ ਹੈ ਜੀ।
ਹਾਂ, ਹਾਂ।
2 ਸਾਲ ਵਾਰੰਟੀ ਹੋ ਗਿਆ, ਚੇਂਜ ਹੋਣਾ।
ਇਹਨਾਂ ਦੇ ਕੀ ਵੀਰੇ, ਕੀ ਇਹਨਾਂ ਦਾ?
ਇਹ ਠੀਕ ਹੋਣਾ।
ਮਤਲਬ ਕਿ ਇਹਨਾਂ ਕੋਲ ਸਰਵਿਸ ਸੈਂਟਰ ਵਾਲਿਆਂ ਨੂੰ ਇਹ ਕੰਪਲੇਂਟ ਦਰਜ ਕਰਾਉਣਗੇ ਤੇ ਉਹ ਘਰ ਆ ਕੇ ਦੇਖ ਕੇ ਜਾਣਗੇ। ਸਿੱਧੀ ਜਿਹੀ ਗੱਲ ਆ ਵੀ ਚੱਕ ਕੇ ਇੱਧਰ ਉੱਧਰ ਨੂੰ ਨੱਠ ਭੱਜ ਕਰਨੇ ਦੀ ਲੋੜ ਨਹੀਂ ਹੈਗੀ। ਉਹਨਾਂ ਦੀ ਸਰਵਿਸ ਆ 12 ਸਾਲ ਤੱਕ ਦੀ ਕੰਪਰੈਸ਼ਰ ਦੀ।
ਕੰਪਰੈਸ਼ਰ ਦੀ। ਮਤਲਬ 2 ਸਾਲ ਤੋਂ ਬਾਅਦ ਤੀਜੇ ਸਾਲ ਜੇ ਲੋੜ ਪੈਂਦੀ ਤਾਂ ਆਂਦੇ ਵਿਜ਼ਿਟ ਚਾਰਜ ਲੱਗਣਗੇ, ਜੋ ਸਟੈਂਡਰਡ ਕੰਪਨੀ ਦਾ ਉਸ ਟਾਈਮ ਰੇਟ ਹੈ।
ਜੀ, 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 ਜੀ। 2 ਸਾਲ ਤੋਂ ਬਾਅਦ ਦੇ ਵਿੱਚ।
2 ਸਾਲ ਤੋਂ ਬਾਅਦ।
ਸਮਝ ਗਿਆ। ਜਿਹੜਾ ਆਹ IFB ਦਾ?
ਇਹਨਾਂ ਨੇ ਹੁਣ ਪਹਿਲਾਂ ਤਾਂ IFB ਦਾ ਕਿਹਾ ਤਾਂ ਸਾਲ ਦੀ ਵਾਰੰਟੀ ਦੀ 10 ਸਾਲ ਕੰਪਰੈਸ਼ਰ ਕਰਤੀ ਤੀ।
ਹਾਂ, ਹਾਂ।
ਹੁਣ ਐਜ਼ ਪ੍ਰੈਜ਼ੈਂਟ ਇਹਨਾਂ ਨੇ ਹਫ਼ਤਾ ਪਹਿਲਾਂ ਸਕੀਮ ਲਾਂਚ ਕਰੀ ਹੈ, 4 ਸਾਲ ਦੀ ਕੰਪਲੀਟ ਕਰਤੀ, 10 ਸਾਲ ਕੰਪਰੈਸ਼ਰ ਦੀ।
ਓਕੇ।
ਕਨਵਰਟੇਬਲ ਹੈ, ਨਵੇਂ ਮਾਡਲ ਹੈ, ਇਹਦੇ ਸਾਈਜ਼ ਮਿਲ ਜਾਣਾ 265, 275, ਦੋਨੋਂ ਸਾਈਜ਼ ਮਿਲ ਜਾਣਗੇ।
ਜਿਹੜੀ ਆਪਣੇ ਵਾਲਾ IFB ਦਾ ਹੀ ਹੈ ਉਹ?
ਨਹੀਂ, ਸੈਮਸੰਗ।
ਸੈਮਸੰਗ।
ਸੈਮਸੰਗ ਦਾ ਹੈ।
ਵੈਸੇ LG ਦਾ ਵੀ ਵਧੀਆ ਉਹ ਹੁੰਦਾ ਹੈ, ਕੰਪਨੀ ਬਹੁਤ ਚੱਲ ਰਹੀ ਨਾ।
ਨਹੀਂ, LG ਵੀ ਠੀਕ ਆ, IFB ਵਧੀਆ ਕੰਪਨੀ ਉਹ ਤਾਂ।
IFB prime brand ਹੈ ਜੀ। ਇਹਨਾਂ ਦੇ AC ਵਧੀਆ ਵਿਕਦਾ, ਮਾਈਕ੍ਰੋਵੇਵ ਵਧੀਆ ਵਿਕਦਾ, ਫਰੰਟ ਲੋਡ, ਟੌਪ ਲੋਡ ਵਧੀਆ ਵਿਕਦੇ, ਬਾਕੀਆਂ ਨਾਲੋਂ ਜ਼ਿਆਦਾ ਵਿਕਦੇ।
IFB ਦਾ ਵੀ ਲੈ ਕੇ ਗਏ ਸੀਗੇ।
ਹੁਣ ਆਹ ਨਾਰਮਲ ਕੱਢਿਆ, ਹੁਣ ਇਹਨਾਂ ਨੇ ਕਨਵਰਟੇਬਲ ਕੱਢਤਾ। ਇਹ 'ਚ ਦੋ ਸੀਰੀਜ਼ ਆ ਗਈ, 265 ਲੀਟਰ ਹੈ, 285 ਲੀਟਰ ਹੈ। ਵੱਡਾ ਚਾਹੀਦਾ, ਇਸ ਤੋਂ ਵੱਡਾ ਵੀ ਹੈ।
ਇਹਦਾ ਕਿੱਥੇ ਲਾਇਆ ਵਾ ਹੋਰ?
ਅੰਦਰ ਹੀ।
Price, price, price?
Price ਇਹਦਾ ਲੱਗ ਜੂਗਾ ਪ੍ਰਾਈਸ, ਵੈਸੇ ਸਟੈਂਡਰਡ ਇਹਨੂੰ ਵੇਚਦੇ, ਜਿਹੜਾ ਆਹ ਵਾਲਾ ਮਾਡਲ ਹੈ, 29,500 ਵੇਚਦੇ, ਤੁਹਾਨੂੰ ਲੱਗ ਜੂਗਾ ਘੱਟ।
ਅੱਛਾ।
ਨਾਲੇ ਅੰਦਰ ਸਪੇਸ ਵਾਈਜ਼ ਵਧੀਆ ਹੈ।
ਹਾਂ, ਅਸਲ ਵਿੱਚ ਤਾਂ
ਲਓ ਜੀ, ਪਹੁੰਚ ਗਏ ਦੂਜੀ ਦੁਕਾਨ 'ਚ, ਦੇਖਦੇ ਹਾਂ ਹੁਣ ਕੀ ਬਣਦਾ।
ਛੋਟਾ ਲੈਣਾ ਇਸ ਵਾਰ? ਪਹਿਲਾਂ ਤਾਂ ਵੱਡਾ ਲੈ ਗਏ ਤੁਸੀਂ, 350, 400 ਕਿੰਨਾ ਸੀ।
ਫਿਰ ਮੇਰੀ ਫੈਮਿਲੀ ਥੋੜ੍ਹੀ ਜਿਹੀ ਵੱਡੀ ਹੈ, ਜਿਹੜੀ ਫੈਮਿਲੀ ਕੋਲ ਹੁਣ ਜਾਣਾ ਥੋੜ੍ਹੀ ਜਿਹੀ ਛੋਟੀ ਹੈ।
ਉਹ ਬਿਲਕੁਲ ਛੋਟਾ ਲੱਗਿਆ ਤੁਹਾਨੂੰ, ਦੇਖੋ।
ਹਾਂ।
ਆਹ 236 ਲੀਟਰ ਹੈ ਜੀ, ਨਾਲ ਵਾਲਾ 200।
250 ਪਲੱਸ ਦੇ ਦਿਓ ਨਾ, 260 ਸੁੱਠ ਦੇ ਕਰੀਬ ਦੇ ਦਿਓ।
ਉਹ ਦਿਖਾਓ 260, ਫਿਰ ਤਾਂ ਇਹਨਾਂ ਨੂੰ ਆਹ ਦਿਖਾ ਦਿਓ 301। ਅਸੀਂ ਤੁਹਾਡੇ ਨਾਲ ਦਾ ਫਰਿੱਜ ਦਾ ਦੂਜਾ ਸਾਈਜ਼ ਛੋਟਾ ਹੈ। ਤੁਹਾਡਾ ਸੀਗਾ 370, ਆਹ 301 ਹੈ, ਬਾਕੀ ਸਭ ਕੁਝ ਸੇਮ ਹੈ।
ਕਨਵਰਟੇਬਲ ਹੈ, 5 in 1 convertible. ਤੇ ਡਬਲ ਫੈਨ ਦੇ ਵਿੱਚ ਜਦੋਂ ਤੁਸੀਂ ਸੇਮ ਉਹੀ ਟੈਕਨੋਲੋਜੀ ਹੈ।
ਇੱਕ ਲੇਟੈਸਟ 2025 ਵੀ ਆ ਗਿਆ ਇਹਦੇ 'ਚ, ਉਹ ਆਇਆ 330 ਲੀਟਰ ਦੇ ਵਿੱਚ ਜੀ।
ਅੱਛਾ।
330।
ਬਹੁਤਾ ਉੱਪਰ ਨੂੰ ਨਹੀਂ ਜਾਣਾ ਯਾਰ, ਥੱਲੇ ਜੇ ਰੱਖਣਾ ਸੀ।
ਇਹਨਾਂ 30 ਨੰਬਰ ਵਾਲਾ ਫਰਿੱਜ ਵੀ ਦਿਖਾ ਦਿਓ ਆਰਟੀ।
ਉਹ ਵੀ ਦਿਖਾਓ, ਦਿਖਾਓ ਵੀ ਹੋਰ ਕਿਹੜਾ।
ਕਿਆ ਨੰਬਰ?
ਆਹ ਲੱਗਿਆ ਜੀ 256 ਲੀਟਰ।
ਕਿਹੜਾ ਆਪਣਾ? ਕਲਰਫੁੱਲ ਵਿੱਚ ਕਿਹੜੇ ਕਿਹੜੇ ਪਏ ਆ? ਜਿਵੇਂ ਕਿ ਆਹ ਮੂਹਰਲੇ ਪਾਸੇ ਸੈਮਸੰਗ
ਕਲਰਫੁੱਲ ਨਹੀਂ ਕੋਈ ਲੈਂਦਾ ਜੀ ਆਈ।
ਸਟੀਲ ਕਲਰ ਹੀ ਚੱਲਦੇ ਆ ਜੀ।
ਜ਼ਿਆਦਾਤਰ ਚੱਲਦੇ ਤਾਂ ਹੈਗੇ ਆ।
ਆਹ 256 ਲੀਟਰ, 256 ਲੀਟਰ ਦਾ।
256 ਹੈ ਨਾ?
ਹਾਂਜੀ, ਇਹ ਵੀ ਕਨਵਰਟੇਬਲ ਹੈ, ਇਹ 3 ਇਨ 1 ਕਨਵਰਟ ਹੈ।
ਹੁਣ ਤਾਂ 3.80 ਰਹਿ ਗਏ।
ਬੱਲੇ ਬੱਲੇ ਬੱਲੇ, ਉਹ ਲੈਣਾ ਹੈਗਾ, ਇਹ ਤਾਂ ਸਮਾਨ ਹੈ ਹੋਰ ਕੋ ਭਰਿਆ ਹੋਇਆ।
ਨਹੀਂ ਨਹੀਂ, ਪੈਕ ਪਿਆ ਆਪਣੇ ਪਾਸ ਇਹਦੇ ਨਾਲ ਦਾ।
ਆਹ ਕਿੰਨੇ ਲੀਟਰ ਚ?
ਇਹ 242 ਹੈ ਜੀ।
242 ਹੈ।
ਹਾਂਜੀ।
200 ਕੋਈ 70 70 ਦੇ ਨੇੜੇ ਤੇੜੇ।
272 ਉਹ ਲੱਗੇ ਜੀ LG ਦਾ ਜੀ।
ਚਲੋ ਉਧਰ ਨੂੰ ਮਾੜਾ ਜਿਹਾ ਉਹਦੇ ਵਿੱਚ ਕਲਰਫੁੱਲ ਚ ਹੋਊ।
ਵੱਡੇ ਜਿਹੜੇ ਆਉਂਦੇ ਬੇਸ ਮਾਡਲ ਆਉਂਦੇ ਕਲਰ ਇਹ ਵੀ ਸਾਰੇ
ਆਹ ਤਾਂ ਜ਼ਿਆਦਾ ਬੜੇ ਹੋ ਗਏ ਇੱਧਰ ਤਾਂ। ਇਹ ਕਿੰਨੇ ਲੀਟਰ ਦਾ? 327 ਲੀਟਰ ਦਾ।
ਇਹਦੀ ਸਪੇਸ ਜ਼ਿਆਦਾ ਹੈ ਬਿੰਦੂ।
ਕੋਈ ਆਈਡੀਆ ਦਾ ਦੀਦੀ ਬੜਾ ਬਹੁਤ ਆ।
ਬੜਾ ਜ਼ਿਆਦਾ ਹੈ।
ਇਹਨਾਂ ਦਾ ਰੇਂਜ ਹੋਣੀ ਘੱਟੋ ਘੱਟ ਆ ਲੈ 72, 72, 73,000 ਦਾ।
ਫਿਰ ਆਹ 285 ਹੈ ਆਈ ਹੈ। ਹਾਂ, ਆਹ ਦੋਨੋਂ ਬਹੁਤ ਅੱਛੇ ਹੈ।
ਅੱਛਾ, ਹੁਣ ਉੱਥੇ ਜਿਹੜੀ ਲਾਈਟ ਆ ਡ੍ਰੌਪ ਬਹੁਤ ਹੁੰਦੀ ਹੈ ਜਿੱਥੇ ਜਾਣਾ ਭੱਜਣਾ।
ਇਨਬਿਲਟ ਸਾਰਾ ਇਹਦੇ ਵਿੱਚ ਸਟੈਬਲਾਈਜ਼ਰ ਆਪਰੇਸ਼ਨ ਫ੍ਰੀ ਹੈ, 100 ਵੋਲਟ ਤੋਂ ਲੈ ਕੇ 300 ਆ ਲਿਖਿਆ ਸਟੈਬਲਾਈਜ਼ਰ ਫ੍ਰੀ ਹੈ, ਸਾਰਿਆਂ ਦੇ ਇੱਦਾਂ ਹੀ ਆਉਂਦਾ ਹੁਣ।
100 ਵੋਲਟ ਤੱਕ ਬਸ ਠੀਕ ਹੈ। ਨਹੀਂ, 100 ਵੋਲਟ ਤੱਕ ਤੇ ਚੱਲਦਾ ਰਹੂਗਾ, 100 ਵੋਲਟ ਤੱਕ ਨਾ। ਤੇ ਹੁਣ ਇਹਨਾਂ ਦਾ ਮੈਨੂੰ ਐਂ ਤੇ ਤਿੰਨਾਂ ਦੇ ਮੁੱਲ ਪ੍ਰਾਈਸ ਕਿੱਥੇ ਤੱਕ ਪੈਣਾ ਕੁਛ ਇਹ ਬਹੁਤ ਦਿੱਕਤ ਕੋਈ ਜਿਕਣਾ ਲਾਈਟ ਘੱਟ ਆ ਕੋਈ?
ਆ ਬਿਜਲੀ ਉਨੀ ਨਹੀਂ ਨਹੀਂ, ਉਹ ਤਾਂ ਸਾਰੇ ਸਟੈਬਲਾਈਜ਼ਰ ਫ੍ਰੀ ਆਪਰੇਸ਼ਨ ਹੈ, 20 ਸਾਲ ਦੀ ਵਾਰੰਟੀ ਹੈ। ਜਿਹੜਾ ਨਵੇਂ ਮਾਡਲ ਆਏ ਨਾ, ਉਹ 2 ਸਟਾਰ ਆ ਗਏ, ਉਹਨਾਂ ਦੀ ਇਲੈਕਟ੍ਰਿਕ ਕੰਜ਼ੰਪਸ਼ਨ ਵੀ ਘਟ ਗਈ। ਜਿਹੜਾ ਹੁਣ ਤੁਹਾਨੂੰ ਦਿਖਾਉਣ ਲੱਗਿਆ ਨਾ ਨਵਾਂ, ਜਿਵੇਂ ਆਹ ਮਾਡਲ ਹੈ 2023, ਆਹ ਮਾਡਲ ਹੈ 2024।
ਠੀਕ।
ਜਿਹੜਾ ਹੁਣ ਤੁਹਾਨੂੰ ਮਾਡਲ ਦਿਖਾਉਣ ਲੱਗਿਆ ਮੈਂ ਲੇਟੈਸਟ, ਉਹ 2025 ਹੈ। ਉਹ ਲਾਂਚ ਵੀ 2025 ਚ ਹੀ ਹੋਇਆ।
ਹੋ ਗਿਆ।
ਉਹਦੀ
ਉਹਨਾਂ ਦੇ ਵਿੱਚ ਫਰਕ ਕੋਈ ਵੀ ਜਿਹੜਾ ਪੁਰਾਣਾ ਮਾਡਲ ਪਿਆ ਕੋਈ
ਖਪਤ ਘਟਾਤੀ? ਨਹੀਂ ਨਹੀਂ ਨਹੀਂ, ਸਿਰਫ ਖਪਤ ਘਟਾਤੀ ਉਹਨਾਂ ਨੇ। ਮਤਲਬ ਗਵਰਨਮੈਂਟ ਦੇ ਨਾਰਮਸ ਹੈ ਕਿ ਹਰ ਸਾਲ ਤੁਸੀਂ ਕੁਝ ਇੰਪਰੂਵਮੈਂਟ ਕਰੋ ਜਿਹਨਾਂ ਕੰਜ਼ੰਪਸ਼ਨ ਘਟੇ ਬਿਜਲੀ ਦੀ। ਜਿਵੇਂ ਇਹਦੀ ਖਪਤ ਹੈ 332 ਯੂਨਿਟ, ਇਹਦੀ ਇਲੈਕਟ੍ਰਿਕ ਕੰਜ਼ੰਪਸ਼ਨ ਘਟ ਗਈ।
ਇਹ ਮਤਲਬ ਕਹਿਣ ਦਾ ਭਾਵ ਵੀ ਇੱਕ ਸਾਲ ਚ 332 ਯੂਨਿਟਾਂ ਖਾਂਦਾ।
ਹਾਂਜੀ ਹਾਂਜੀ।
ਓਕੇ।
ਔਰ ਸਾਰਿਆਂ ਦੀ ਵਾਰੰਟੀ 20 ਸਾਲ ਹੈ ਕੰਪਰੈਸਰ ਦੀ।
ਮਤਲਬ ਜਿੰਨੀ ਕੁ ਗੌਰਮੈਂਟ ਸਾਨੂੰ ਇੱਕ ਸਾਲ ਦੇ ਵਿੱਚ, ਮਤਲਬ ਇੱਕ ਮਹੀਨੇ 'ਚ ਬਿਜਲੀ ਫ੍ਰੀ ਦਿੰਦੀ ਹੈ, ਉਨੀ ਪੂਰੇ ਸਾਲ 'ਚ ਚੱਲੂਗੀ ਇਹ?
ਭਾਈ, ਮਹੀਨੇ ਦੇ ਕੁਛ ਵੀ ਨਹੀਂ ਬੈਠੇ। ਅਗਰ 332 ਲਾਈਏ, ਇੱਕ ਦਿਨ ਦਾ 1 ਯੂਨਿਟ ਵੀ ਨਹੀਂ ਹੋਇਆ।
ਮਤਲਬ ਇੱਕ ਮਹੀਨੇ ਦੀ ਗੌਰਮੈਂਟ ਸਾਨੂੰ 300 ਯੂਨਿਟ ਫ੍ਰੀ ਦਿੰਦੀ ਹੈ।
ਹਾਂਜੀ, ਤਾਂ ਜਿਹੜਾ ਰੈਫਰੀਜਰੇਟਰ ਤੁਹਾਡਾ ਇੱਕ ਮਹੀਨੇ ਦਾ 30 ਯੂਨਿਟ ਲਾ ਲਓ ਮੈਕਸਿਮਮ, 30 ਖਾਣੇ ਨਹੀਂ।
ਹਾਂ, 30 ਖਾਣੇ।
30 ਖਾਣੇ ਨਹੀਂ ਇਹਨੇ। ਅਗਰ ਵੱਡਾ ਫਰਿੱਜ ਵੀ ਲੈ, ਜਿਹੜਾ ਤੁਹਾਨੂੰ ਹੁਣ ਇਸ ਤੋਂ ਲੇਟੈਸਟ ਦਿਖਾਉਣ ਲੱਗਿਆ, ਉਹਦੀ ਕੰਜ਼ੰਪਸ਼ਨ ਹੋਰ ਘੱਟ ਹੈ, ਉਹ 250 ਯੂਨਿਟ ਦੇ ਆਸ-ਪਾਸ ਲੈ।
ਇਹ ਕਿੰਨੇ ਦਾ ਪੈਂਦਾ ਲਾਸਟ?
ਇਹਦਾ ਰੇਟ ਹੈ ਭਾਈ ਸਾਹਿਬ 62,990, 15,000 ਇਹ 'ਚ ਵੈਸੇ ਲੈਸ ਹੋ ਜਾਂਦਾ ਹੈਗਾ। ਤੇ ਅਗਰ ਕ੍ਰੈਡਿਟ ਕਾਰਡ ਪੂਰਾ ਸਵਾਈਪ ਕਰਦੇ ਹੋ ਤਾਂ 5000 ਰੁਪਏ ਕ੍ਰੈਡਿਟ ਕਾਰਡ ਦਾ, 20,000 ਰੁਪਏ ਲੈਸ ਹੋ ਜਾਂਦਾ ਟੋਟਲ। ਅਗਰ ਪੂਰੀ ਕ੍ਰੈਡਿਟ ਕਾਰਡ ਤੋਂ ਅਮਾਉਂਟ ਪੇ ਕਰਦੇ ਹੋ ਤੁਸੀਂ, ਤਾਂ 42,990 ਦਾ ਪਏਗਾ ਆਪਾਂ ਨੂੰ।
42,990 ਦਾ, ਠੀਕ ਹੈ।
90 ਦਾ।
ਆਹ
ਹਾਂ, ਇਹਦਾ ਔਰ ਇਹਦਾ 10,000 ਦਾ ਫਰਕ ਹੈ ਜੀ, ਸੇਮ ਉਹਦੀ ਆ 52 ਆਹ ਲੀਟਰ ਹੈ 415, ਆਹ ਆ ਗਿਆ 465 ਲੀਟਰ।
ਇਹ ਮਤਲਬ ਕਿ
ਹੁਣ ਜਿਹੜਾ ਤੁਹਾਨੂੰ ਨਵਾਂ ਦਿਖਾਉਣ ਲੱਗਿਆ ਉਹ ਹੈ 330 ਲੀਟਰ ਜੀ।
ਆ ਜਾਓ, ਆ ਜਾਓ।
ਆਹ 2025 ਲੇਟੈਸਟ, ਇਸੀ ਸਾਲ ਚ ਲਾਂਚ ਹੋਇਆ, ਇਸੀ ਸਾਲ ਦੀ ਮੈਨੂਫੈਕਚਰਿੰਗ ਹੈ।
ਠੀਕ ਹੈ।
ਇਹਦਾ ਕਲਰ ਸਭ ਤੋਂ ਉੱਪਰ ਆ ਗਿਆ, ਮੈਟੈਲਿਕ ਕਲਰ। ਇਹਨੂੰ ਜੰਗ ਨਹੀਂ ਲੱਗੇਗਾ, ਕਲਰ ਨਹੀਂ ਖਰਾਬ ਹੋਏਗਾ। 330 ਲੀਟਰ।
ਹਾਂ, 330 ਲੀਟਰ, ਹਾਂ।
ਮਾਡਲ ਦੱਸ ਰਿਹਾ 2025। ਔਰ ਖਪਤ ਹੋਰ ਘਟ ਗਈ, 277 ਯੂਨਿਟ ਹੋ ਗਈ ਜੀ।
ਜੀ, ਸਟਾਰਟ ਹੋ ਗਈ ਚੱਲ।
ਦੂਸਰਾ ਆ ਗਿਆ, ਕਨਵਰਟੇਬਲ ਆ ਗਿਆ। ਜਿਵੇਂ ਪਹਿਲੇ ਤੁਹਾਡੇ ਫਰਿੱਜ ਪੈਨਲ ਬਾਹਰ ਸੀਗਾ, ਇਹਦੇ ਪੈਨਲ ਅੰਦਰ ਕਰਤਾ ਇਹਨਾਂ ਨੇ।
ਹਾਂ, ਹੁਣ ਇਹਦਾ ਜੀ, ਜੀ।
ਆ ਵੀ ਚੇਂਜ ਕਰਤਾ ਹੈ।
ਠੀਕ ਹੈ, ਠੀਕ ਹੈ।
ਤੇ ਉਸ ਤੋਂ ਬਾਅਦ ਇਸ 'ਚ ਵਾਈਫਾਈ ਵੀ ਆ ਗਿਆ। ਤੁਸੀਂ ਉਰੇ ਬੈਠੇ ਫੋਨ ਤੋਂ ਅਗਰ ਤੁਸੀਂ ਲੱਗਦਾ ਕਿ ਤੁਹਾਨੂੰ ਜੀ ਉੱਪਰਲੇ ਜਿਵੇਂ ਕਨਵਰਟੇਬਲ ਵੀ ਹੈ ਨਾ, ਫਰੀਜ਼ਰ ਨੂੰ ਤੁਸੀਂ ਬੰਦ ਵੀ ਕਰ ਸਕਦੇ ਹੋ।
ਹਾਂ, ਹਾਂ। ਠੀਕ ਹੈ।
ਤੁਸੀਂ ਇਹਨੂੰ ਚਲਾਉਣਾ ਬੰਦ ਕਰਨਾ ਤਾਂ ਉਹਦੇ ਫੋਨ ਤੋਂ ਵੀ ਕਰ ਸਕਦੇ ਹੋ।
ਓਕੇ।
ਵਿਦ ਵਾਈਫਾਈ ਆ ਗਿਆ। ਇੱਕ ਇਹ 'ਚ ਐਕਸਟਰਾ ਆ ਗਿਆ ਫਰੈਸ਼ ਰੂਮ। ਜਿਹੜਾ ਉੱਧਰ ਤੁਹਾਨੂੰ ਜਿੰਨੇ ਫਰਿੱਜ ਦਿਖਾ ਰਿਹਾ ਸੀ, 40 ਸ਼ੈਲਫ ਨਹੀਂ ਸੀ।
ਹਾਂ, ਉਹਦੇ ਚ ਨਹੀਂ ਸੀਗੇ।
ਹਾਂ, ਇਹ
ਜਿਹੜਾ ਮੇਰੇ ਕੋਲ ਗਿਆ ਵਾ, ਉਹਦੇ ਚ ਤਾਂ ਹੈਗਾ ਜਿਹੜਾ।
ਉਹ ਵੱਡੇ 'ਚ ਸੀ ਨਾ, ਉਹਨਾਂ ਤੋਂ ਵੱਡਾ ਆ ਗਿਆ ਜੀ, ਉਹ 301 ਦੇਖ ਰਹੇ ਸੀ ਆਪਾਂ।
ਹਾਂ, ਹਾਂ। ਹਾਂ, ਹਾਂ।
ਆਹ 330 ਆ ਗਿਆ, 2025 ਆ ਗਿਆ। ਇਹਦਾ ਵੈਸੇ ਰੇਟ ਹੈ 53,990 ਤੇ ਉਹੀ 10,000 ਰੁਪਏ ਇੱਕ ਰੇਟ 'ਚ ਲੈਸ ਹੋ ਜਾਣਾ, ਬਾਕੀ ਕਾਰਡ ਦੇ।
40 40 ਦੇ ਰੇਟ 'ਚ ਹੋਊਗਾ।
ਅਪਰੋਕਸ ਨੇੜੇ ਨੇੜੇ ਆ ਜਾਣਾ। ਮੈਂ ਚਲਾਣਾ ਹੀ ਨਹੀਂ ਹੈ।
ਬੰਦ ਹੋ ਹਾਂ, ਬੰਦ ਹੋ।
ਇਹਨੂੰ ਬੰਦ ਕਰ ਸਕਦਾ। ਜਿਹਨੂੰ ਫਰਿੱਜ ਬਣਾਉਣਾ, ਫਰਿੱਜ ਬਣਾ ਸਕਦਾ।
ਬਿਲਕੁਲ, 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 ਉਹੀ ਚੀਜ਼ ਆ।
ਪੈਨਲ ਦਾ ਸਾਈਡ ਤੇ ਆ ਜੀ।
ਉਹਦੇ ਬਾਹਰ ਆ, ਮੈਨੂੰ ਪਤਾ ਉਹਦਾ।
ਫਰਿੱਜ ਆ ਵੀ ਬਹੁਤ ਜ਼ਿਆਦਾ ਵਧੀਆ।
ਲਓ ਜੀ, ਫਰਿੱਜ ਕਰਿਆ ਦਾ ਅੱਜ ਸਿਲੈਕਟ।
ਤੇ ਪੇਮੈਂਟ ਉਹਨਾਂ ਦੀ ਅੱਧੀ ਕਰਤੀ ਅਸੀਂ, ਅੱਧੀ ਰਹਿ ਗਈ। ਅੱਧੀ ਫਿਰ ਕਰਾਂਗੇ ਹੁਣ ਜਿਸ ਦਿਨ ਫਰਿੱਜ ਲਿਆਉਣਾ ਘਰੇ ਉੱਦਣ, ਠੀਕ ਆ ਜੀ। ਬਰਥਡੇ ਦਾ ਗਿਫਟ ਜੈਸਮੀਨ ਨੂੰ ਦਵਾ ਤਾ ਐਡਵਾਂਸ 'ਚ, ਪਰ ਫਰਿੱਜ ਆਉਣਾ ਆਪਣਾ 28 ਤਰੀਕ ਨੂੰ ਆ, ਕਿਉਂਕਿ ਆਪਾਂ ਪਹਿਲੀ ਨੂੰ ਬਰਥਡੇ ਮਨਾਉਣਾ ਇਹਦਾ, ਠੀਕ ਆ ਜੀ। ਤੇ ਹੁਣ ਫਿਰ ਉਹ ਤਾਂ ਕਹਿੰਦੇ ਤੇ ਵੀ ਅਸੀਂ ਭੇਜ ਦਿੰਦੇ ਹਾਂ, ਦੁਕਾਨ ਵਾਲੇ ਤਾਂ ਕਹਿੰਦੇ ਤੇ, ਡੈਡੀ ਜੀ ਦੇ ਵਾਕਫ ਤੇ ਉਹ ਬੰਦੇ, ਉਹ ਕਹਿੰਦੇ ਵੀ ਅਸੀਂ ਭੇਜ ਦਿੰਦੇ, ਪੈਸਿਆਂ ਦਾ ਵੀ ਕੋਈ ਚੱਕਰ ਨਹੀਂ ਹੈਗਾ। ਤੇ ਫਿਰ ਅਸੀਂ ਉਹ ਕਿਹਾ ਵੀ ਸੀਗਾ ਵੀ ਕੋਈ ਗੱਲ ਨਹੀਂ ਵੀ ਤੁਸੀਂ 28 ਨੂੰ ਤੇ ਭੇਜ ਦਿਓ, ਹੈ ਨਾ। ਤੇ ਫਿਰ 28 ਤਰੀਕ ਨੂੰ ਆ ਜਾਣਾ ਜੀ ਹੁਣ ਆਪਣਾ ਫਰਿੱਜ। ਦੇਖ ਲਓ, ਗਿਫਟ ਆ ਇਹਨੂੰ ਜਿਹੜਾ ਚਾਹੀਦਾ ਤਾ ਇਹਨੂੰ ਉਹ ਦਵਾ ਤਾ, ਨਾਲੇ ਕਲਰ ਵੀ ਇਹਨੂੰ ਸਿਲੈਕਟ ਕਰਵਾ ਤਾ ਵੀ ਭਾਈ ਤੂੰ ਜਿਹੜਾ ਕਹਿੰਦੀ ਉਹ ਲੈ ਲੈ, ਹੈ ਨਾ। ਤੇ ਉਹ ਹੁਣ ਸਿਲੈਕਟ ਅਸੀਂ ਕਰ ਆਂਦਾ ਤੇ ਫਿਰ 28 ਤਰੀਕ ਨੂੰ ਆਊਗਾ ਫਰਿੱਜ। ਫਿਰ ਤੁਹਾਨੂੰ ਦਿਖਾਵਾਂਗੇ ਅਗਲੇ ਬਲੌਗ 'ਚ, 28 ਤਰੀਕ ਵਾਲੇ 'ਚ, ਵੀ ਕਿਹੜਾ ਫਰਿੱਜ ਲਿਆ ਅਸੀਂ, ਹੈ ਨਾ। ਚਲੋ, ਮਿਲਦੇ ਹਾਂ ਜੀ ਫਿਰ ਕਿਸੇ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਜੀ।